ਧਮਕੀਆਂ ਬਥੇਰੀਆਂ।
ਅੱਛਾ,
ਪਾ ਫੋਟੋ ਗਰੁੱਪ ਚ ਕਿਹੜਾ ਚੱਕਣਾ ਬੰਦਾ, ਹੁਣ ਚੱਕ ਲਿਆਉਣੇ ਪੂਰੇ।
ਚੱਕ ਲਿਆਵਾਂਗੇ ਆਪਾਂ। ਅਸਲਾ ਉਸਲਾ ਫੁੱਲ ਆਪਣੇ ਕੋਲੇ?
ਪੂਰਾ ਅਛਲਾ ਬਥੇਰਾ। ਉਹ ਖੜੇ ਪੁਲਿਸ ਤਾਂ ਪੱਚੀ ਜਣਿਆਂ ਦੀ ਹੈ ਮੰਗ, ਹੱਥ ਹੱਥ ਤਾਂ ਨਹੀਂ ਆਉਂਦੇ ਪੁਲਿਸ ਦੇ।
ਕਿੰਨੇ ਜ਼ਿਲ੍ਹਿਆਂ ਦੀ ਪੁਲਿਸ ਲੱਗੀ ਹੈ ਮਗਰ? ਪੱਚੀ ਜ਼ਿਲ੍ਹਿਆਂ ਦੀ ਮਗਰ ਆ
ਦੋ ਦਿਨਾਂ ਦੀ ਤੀ ਜਦੋਂ ਮੈਨੂੰ ਲਿਆਇਆ ਤੀ।
ਤੁਸੀਂ ਲੈ ਆਏ ਸੀ, ਠੀਕ ਹੈ।
ਹਾਂ, ਤਾਂ ਯਾਰ ਮਹਾ ਇਹ ਤਾਂ ਚਾਰੇ ਪੰਜ ਪੱਠੀ ਤੀ ਮੇਰੇ ਕੋਲੇ, ਪੰਜੀ ਇਹ ਮ- ਪੰਜਵੀਂ ਇਹ ਤੀ। ਇਹ ਤਾਂ ਕਹਿੰਦੇ ਮਰ ਗਈ ਯਾਰ।
ਪੰਜਵੀਂ ਇਹ ਸੀ,
ਮੈਂ ਮੇਰਾ ਤਾਂ ਬੜਾ ਮਨ ਖਰਾਬ ਹੋਇਆ, ਰੋਇਆ ਮੈਂ ਤਾਂ, ਮੇਰੇ ਲਈ ਹੋਰ ਰੁਪਈਆ ਨਹੀਂ ਤੇ ਕੋਈ ਕੰਮ ਨਹੀਂ ਸੀ।
ਪੈਸੇ ਨਹੀਂ ਹੈਗੇ ਸੀਗੇ।
ਇਹਨੂੰ ਆ ਕੇ ਦੱਬਦੇ ਆ, ਮੈਂ ਹੁਣ ਦੱਬ ਜਾਂਦੇ ਆ। ਕਹਿੰਦਾ ਨਹੀਂ ਮਾੜਾ ਜਲਦੀ ਆ, ਕਹਿੰਦਾ ਟਰੈਕਟਰ ਖੜਾ, ਕਹਿੰਦਾ ਤੇਲ ਪਵਾ ਕੇ ਲਿਆਉਣਾ। ਕਿ ਜਦੋਂ ਟੋਆ ਪੱਟੇ ਨੂੰ ਚੱਕ ਕੇ ਲਗਾਏ ਅਸੀਂ ਉੱਥੇ, ਕੱਪੜੇ ਤੇ ਪਾਇਆ ਹੋਇਆ ਤੇ ਲੀਲੇ ਰੰਗ ਦਾ ਪਰਨਾ ਜਿਹਾ ਤੀ ਮੇਰਾ, ਉਹ ਤੇ ਪਾ ਗਿਆ ਤੀ।
ਅੱਛਾ, ਠੀਕ ਹੈ,
ਮੈਂ ਜਾਂਦਾ ਹੋਇਆ ਇੱਥੇ ਕਰ ਗਿਆ ਤੈਨੂੰ ਘੜੀਸ ਕੇ ਮੈਂ ਮੈਂ ਕੇ ਦੱਬੂ ਨੂੰ ਕੀੜੀਆਂ ਕੂੜੀਆਂ ਲੱਗੀਆਂ ਪਈਆਂ ਉੱਥੇ, ਲੈ ਗਏ ਚੱਕ ਕੇ।
ਠੀਕ ਹੈ।
ਜਦੋਂ ਟੋਆ ਪੱਟਿਆ ਦ- ਦੱਬਣ ਲੱਗੇ ਤਾਂ ਉੱਠ ਕੇ ਘਰ ਨੂੰ ਭੱਜੇ ਹੀ।
ਅੱਛਾ,
ਹਾਂ ਠੀਕ ਆ। ਇਹ ਤਾਂ ਲੋਕ ਤਾਂ ਹੁਣ ਹਰੇਕ ਕੰਮ ਨੂੰ ਕਹਿੰਦੇ ਨੇ ਯਾਰ ਆਹ ਕੰਮ, ਹੁਣ ਮੇਰੇ ਕੰਮ ਨੂੰ ਕਹਿੰਦੇ ਨੇ ਯਾਰ ਇਹ ਤਾਂ ਕੰਜਰ ਕੀਤਾ, ਪਰ ਸਾਨੂੰ ਪਤਾ ਜਿਹੜੀ ਰੋਟੀ ਤੁਰਦੀ ਆ ਸਾਡੀ।
ਹਾਂ ਸਹੀ ਗੱਲ ਆ, ਜਿਹਨੇ ਇੱਥੇ ਜਾ ਕਰਤੇ।
ਹੂੰ ਕੰਮ, ਹਾਂ ਕੰਮ ਕੋਈ ਵੀ ਮਾੜਾ ਨਹੀਂ ਹਨਾ। ਲੋਕ ਕਬਾੜ ਦਾ ਕੰਮ ਕਰਦੇ ਨੇ, ਮਾੜਾ ਥੋੜੂ ਆ ਬਈ ਉਹ।
ਹਾਂਜੀ ਬਾਈ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਨਾ ਤੁਹਾਨੂੰ ਉਹ ਬੰਦਾ ਮਿਲਾਉਂਦੇ ਆਂਗੇ ਜਿਹੜਾ ਆਰਨੇਤ ਵਰਗੇ ਗਾਇਕਾਂ ਨੂੰ, ਜੀ ਖਾਨ ਨੂੰ, ਗੁਲਾਬ ਸਿੱਧੂ ਵਰਗਿਆਂ ਨੂੰ ਸਰੇਆਮ ਧਮਕੀਆਂ ਦਿੰਦਾ ਤੇ ਉਹਦੇ ਮਗਰ ਕਈ ਜ਼ਿਲ੍ਹਿਆਂ ਦੀ ਪੁਲਿਸ ਪਈ ਹੋਈ ਹੈਗੀ। ਅੱਜ ਉਹ ਬੰਦੇ ਨੂੰ ਮਿਲਾਉਂਦੇ ਆਂਗੇ ਜਿਹੜਾ ਕਿ ਕਾਲੀ ਦੁਨੀਆ ਦਾ ਪ੍ਰਧਾਨ ਹੈਗਾ। ਹਾਂ, ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਤੇ ਵੀਡੀਓ ਬਾਹਲੀ ਖਾਸ ਹੈਗੀ। ਬਾਈ ਨੇ ਨਾ ਬੱਕਰੀਆਂ ਵੀ ਰੱਖੀਆਂ ਹੋਈਆਂ ਨੇ, ਯਾਨੀ ਕਿ ਬੰਤ ਪ੍ਰਧਾਨ ਨੇ ਬੱਕਰੀ ਰੱਖੀ ਹੈ ਤੇ ਉਹਦੀ ਅਜੀਬ ਕਹਾਣੀ ਅੱਜ ਤੁਹਾਨੂੰ ਦਿਖਾਉਂਦੇ ਆ। ਬਾਈ ਦੇ ਪਿੰਡ ਪਹੁੰਚੇ ਹੋਏ ਆ, ਬਾਈ ਦੇ ਘਰ ਨਮੋਲ ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ ਪੰਤ ਪ੍ਰਧਾਨ ਜੀ, ਠੀਕ ਠਾਕ ਹੋ?
ਕਾਲ ਬਾਈ, ਕੀ ਹਾਲ ਹੈ ਜੀ? ਐਨ ਵਧੀਆ ਜੀ।
ਅੱਛਾ, ਮਾੜਾ ਜਿਹਾ ਧਮਕੀ ਧਮਕੀ ਆ ਦੇਈਏ ਕਿਸੇ ਨੂੰ?
ਧਮਕੀਆਂ ਬਥੇਰੀਆਂ।
ਅੱਛਾ,
ਪਾ ਫੋਟੋ ਗਰੁੱਪ ਚ ਕਿਹੜਾ ਚੱਕਣਾ ਬੰਦਾ, ਹੁਣ ਚੱਕ ਲਿਆਉਣੇ ਪੂਰੇ।
ਚੱਕ ਲਿਆਵਾਂਗੇ ਆਪਾਂ। ਅਸਲਾ ਉਸਲਾ ਫੁੱਲ ਆਪਣੇ ਕੋਲੇ?
ਪੂਰਾ ਅਛਲਾ ਬਥੇਰਾ। ਉਹ ਖੜੇ ਪੁਲਿਸ ਤਾਂ ਪੱਚੀ ਜਣਿਆਂ ਦੀ ਹੈ ਮੰਗ, ਹੱਥ ਹੱਥ ਤਾਂ ਨਹੀਂ ਆਉਂਦੇ ਪੁਲਿਸ ਦੇ।
ਕਿੰਨੇ ਜ਼ਿਲ੍ਹਿਆਂ ਦੀ ਪੁਲਿਸ ਲੱਗੀ ਹੈ ਮਗਰ? ਪੱਚੀ ਜ਼ਿਲ੍ਹਿਆਂ ਦੀ ਮਗਰ। ਹੱਥ ਹੱਥ ਨਹੀਂ ਆਉਂਦੇ ਹੈਗੇ ਬਾਈ ਕਹਿੰਦਾ,
ਜੇ ਤਾਂ ਫੌਜ ਨੇ ਚੱਕ ਲਏ ਜਾਂ ਤਾਂ ਅਮਰੀਕਾ ਚੱਕੂ ਜਾਂ ਫੌਜ ਫਿਰ।
ਜਾਂ ਫੌਜ ਚੱਕੋ।
ਹਾਂ, ਨਾ ਮਾੜਾ ਬੰਦਾ ਨਹੀਂ ਚੱਕ।
ਮਾੜਾ ਬੰਦਾ ਨਹੀਂ ਅੱਛਾ, ਮਾੜਾ ਬੰਦਾ ਨਹੀਂ ਬਾਈ ਨੂੰ ਹੱਥ ਪਾਉਂਦਾ, ਠੀਕ ਹੈ। ਅੱਜ ਬਾਈ ਦੇ ਘਰ ਪਹੁੰਚੇ, ਅਜੀਬ ਕਹਾਣੀ ਤੁਹਾਨੂੰ ਦੱਸਦੇ ਆ। ਇਹਨਾਂ ਨੇ ਰੱਖੀ ਆ ਇੱਕ, ਯਾਨੀ ਕਿ ਬੱਕਰੀ ਵੀ ਨਹੀਂ ਕਹਿ ਸਕਦੇ, ਪੱਠ ਕਹਿ ਸਕਦੇ ਹੈਗੇ, ਪਰ ਨਾ ਉਹ ਬੱਕਰੀ ਆ ਨਾ ਹੀ ਪੱਠ ਹੈ, ਠੀਕ ਆ, ਨਾ ਹੀ ਬੱਕਰਾ, ਯਾਨੀ ਕਿ ਮਹੰਤ ਹੈ।
ਨਹੀਂ ਬੱਕਰਾ ਮਹਾ
ਉਹਦੀ ਪੂਰੀ ਅਜੀਬ ਕਹਾਣੀ ਤੁਹਾਨੂੰ ਦੱਸਾਂਗੇ। ਬਾਈ ਦੇ ਨਾਲ ਆਪਾਂ ਅੰਦਰ ਚੱਲ ਕੇ ਗੱਲਬਾਤ ਕਰ ਦਿਆਂਗੇ। ਬਾਈ ਬਾਹਰ ਆਜੂ
ਹਾਂ, ਬਾਹਰੇ ਲੈ ਆਉਣੇ ਬਾਹਰੇ, ਫਿਰ ਮਾਰੇ ਨਾ ਉਹ ਇਧਰ ਭੱਜ ਨਾ ਜਾਵੇ।
ਕਿਹਨੂੰ? ਅੱਛਾ ਭਾਈ ਜੀ ਆ, ਚਲੋ ਅੰਦਰ ਹੀ ਆ ਜਾ ਬਾਈ, ਠੀਕ ਹੈ।
ਹਾਂ, ਅੰਦਰ ਹੀ ਆ ਜਾਓ।
ਆ ਦੇਖੋ, ਇਹ ਹੈ ਮਹੰਤ, ਇਹਦੀ ਅਜੀਬ ਕਹਾਣੀ ਬਾਈ ਤੋਂ ਪੁੱਛ ਦਿਆਂਗੇ ਕੀ ਗੱਲਬਾਤ ਹੈਗੀ। ਬਾਈ ਪਹਿਲਾਂ ਐ ਦੱਸੋ, ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਤੁਸੀਂ ਵੀ ਬੱਕਰੀਆਂ ਵਗੈਰਾ ਦਾ ਸ਼ੌਂਕ ਰੱਖਦੇ ਹੋਗੇ, ਜਿਵੇਂ ਆ ਤੁਸੀਂ ਦੋ ਤਿੰਨ ਨਗ ਜੇ ਰੱਖ ਰੱਖੇ ਨੇ, ਕੀ ਕਾਰਨ ਆ ਬਈ ਯਾਰ?
ਇਹ ਤਾਂ ਬਈ ਕਿਸੇ ਦਾ ਤਾਂ ਊਂ ਛੱਡ ਗਈ ਤੀ ਇੱਕ, ਉਹ ਆਪਣਾ, ਉਹ ਇਹਦੇ ਵਾਸਤੇ ਲਿਆਂਦਾ ਵੀ ਚੱਲ ਜੀ ਲੱਗਿਆ ਰਿਹਾ ਕਰੋ।
ਹਾਂ ਠੀਕ ਹੈ।
ਹਾਂਜੀ ਬਾਈ,
ਇਹਦਾ ਸ਼ੌਂਕ ਕਦੋਂ ਪਿਆ ਸੀ ਬਈ ਆਪਾਂ ਨੂੰ ਜੀ?
ਇਹ ਬਾਈ ਮੈਂ ਨਾ ਕਿਰਾਂ ਬੱਕਰੀਆਂ ਰੱਖੀਆਂ ਤੀਗੀਆਂ।
ਹਾਂ
ਆਇਆ ਜਸਨ ਬੱਚਾ ਜਾ, ਤੇ ਇਹ ਵੀ ਮੇਰਾ ਯਾਰ ਬੇਲੀ ਆ।
ਆ ਜਾ ਬਈ, ਆ ਜਾ, ਆ ਜਾ ਵੀਰੇ। ਹੋਰ ਕੀ ਹਾਲ ਹੈ ਵੀਰੇ? ਆ ਜਾ ਵੀਰੇ,
ਤੇ ਇਹ ਨਾ ਅਸੀਂ ਬੱਕਰੀਆਂ ਰੱਖੀਆਂ ਸੀ ਉਦੋਂ, ਮੈਨੂੰ ਸ਼ੌਂਕ ਬਈ ਬੇਰੁਜ਼ਗਾਰ ਤੀ ਉਦੋਂ,
ਅੱਜ ਤੋਂ ਯਾਨੀ ਕਿ ਪੰਜ ਚਾਰ ਸਾਲ ਪਹਿਲਾਂ ਦੀ ਗੱਲਾਂ।
ਪਹਿਲਾਂ ਹਾਂ, ਉਦੋਂ ਕੋਈ ਕੰਮ ਹੈ ਨਹੀਂ ਸੀਗਾ।
ਹਾਂ।
ਤੇ ਉਦੋਂ ਬਾਅਦ ਕੀ ਹੋਇਆ, ਤੇ ਮੇਰੇ ਨਾਲ ਦਾ ਬੰਦਾ ਸੀਗਾ ਇੱਕ ਮਾਲੀ, ਉਹ ਕਹਿੰਦਾ ਵੀ ਯਾਰ ਆਪਾਂ ਕੋਈ ਕੰਮ ਸ਼ੁਰੂ ਕਰੀਏ।
ਹੂੰ
ਇੱਕ ਤਾਂ ਅਸੀਂ ਡੈਰੀ ਦਾ ਕੰਮ ਸ਼ੁਰੂ ਕਰਿਆ ਸੀ ਉਦੋਂ, ਦੁੱਧ ਵਾਲੀ ਦਾ, ਤੇ ਇੱਕ ਫਿਰ ਅਸੀਂ ਬੱਕਰੀਆਂ ਦਾ ਕੰਮ ਸ਼ੁਰੂ ਕਰਿਆ।
ਹੂੰ ਹੂੰ
ਬੱਕਰੀਆਂ ਦਾ ਮੈਂ ਇਕੱਲੇ ਨਹੀਂ ਕਰਿਆ ਸੀ, ਡੈਰੀ ਦਾ ਅਸੀਂ ਸਾਂਝਾ ਕਰਿਆ ਸੀ ਦੋ ਜਣੇ ਨੇ।
ਹੂੰ
ਤੇ ਉਦੋਂ ਬਾਅਦ ਮੈਂ ਥੋੜ੍ਹੇ ਥੋੜ੍ਹੇ ਪੈਸੇ ਸੀਗੇ ਮੇਰੇ ਕੋਲੇ ਜਿੰਨੇ ਕੁ ਬਚਦੇ ਸੀ, ਡੈਰੀ ਚੋਂ ਬਚਤ ਹੁੰਦੀ ਸੀ ਮਾੜੀ ਮੋਟੀ, ਅਸੀਂ ਪੱਠ ਲੈ ਲਾਂਦੇ ਸੀਗੇ।
ਹੂੰ। ਠੀਕ ਹੈ।
ਚਲੋ ਮੈਂ ਹੌਲੀ ਹੌਲੀ ਕਰਕੇ ਮੈਂ ਚਾਰ ਪੰਜ ਪੱਠਾਂ ਲਈਆਂ, ਤਾਂ ਮੈਨੂੰ ਪਤਾ ਨਹੀਂ ਸੀ ਯਾਰ।
ਹੂੰ।
ਉਦੋਂ ਪੈ ਗਈ ਬਿਮਾਰੀ ਬਾਈ, ਬਿਮਾਰੀ ਪੈ ਕੇ ਮੇਰੀਆਂ ਤਾਂ ਚਾਰ ਪੱਠਾਂ ਮਰ ਗਈਆਂ, ਪੰਜਵੀਂ ਇਹ ਤੀ ਸਾਡੀ ਕਾਲੂ, ਤੇ ਇਹ ਵੀ ਮਰ ਗਈ ਭਾਈ।
ਠੀਕ ਹੈ। ਹਾਂ। ਠੀਕ ਹੈ ਬਾਈ।
ਮੈਂ ਡਾਕਟਰ ਬੁਲਾਇਆ ਸਾਡੇ ਪਿੰਡੋਂ ਗੋਲੂ, ਉਹ ਕਹਿੰਦਾ ਯਾਰ ਜਦੋਂ ਉੱਥੇ ਪਿਆ ਖੁੰਝੇ ਚ ਤੀ।
ਹਾਂ। ਇਹ
ਹਾਂ, ਕਹਿੰਦਾ ਯਾਰ ਇਹ ਤਾਂ ਮਰ ਗਈ ਭਰਾਵਾ।
ਕਿੱਡੀ ਕੁ ਸੀ ਉਦੋਂ ਇਹ?
ਇਹ ਬਾਈ ਉਦੋਂ ਹੈਗੀ ਤੀ ਦਸ ਪੰਦਰਾਂ ਕੁ ਦਿਨਾਂ ਦੀ ਤੀ, ਦੋ ਦਿਨਾਂ ਦੀ ਤੀ ਜਦੋਂ ਮੈਨੂੰ ਲਿਆਇਆ ਤੀ ਯਾਰ।
ਪੰਦਰਾਂ ਕੁ ਦਿਨਾਂ ਦੀ ਤੁਸੀਂ ਲੈ ਆਏ ਸੀ।
ਹਾਂ, ਤਾਂ ਯਾਰ ਮਹਾ ਇਹ ਤਾਂ ਚਾਰੇ ਪੰਜ ਪੱਠੀ ਤੀ ਮੇਰੇ ਕੋਲੇ, ਪੰਜੀ ਇਹ ਪੰਜਵੀਂ ਇਹ ਤੀ, ਇਹ ਤਾਂ ਕਹਿੰਦੇ ਮਰ ਗਈ ਯਾਰ।
ਠੀਕ ਹੈ। ਪੰਜਵੀਂ ਇਹ ਸੀ।
ਮੈਂ ਕਿਹਾ ਮੇਰਾ ਤਾਂ ਬਾਹਲਾ ਮਨ ਖਰਾਬ ਹੋਇਆ, ਰੋਇਆ ਮੈਂ ਤਾਂ, ਮੇਰੇ ਲਈ ਹੋਰ ਰੁਪਈਆ ਨਹੀਂ ਸੀ, ਕੋਈ ਕੰਮ ਨਹੀਂ ਸੀ।
ਪੈਸੇ ਨਹੀਂ ਹੈਗੇ ਸੀਗੇ।
ਮੈਂ ਕਿਹਾ ਯਾਰ ਆਹ ਤਾਂ ਧੱਕਾ ਕਰਤਾ ਰੱਬ ਨੇ।
ਹਾਂ।
ਤੇ ਉਦੋਂ ਬਾਅਦ ਚੱਲ ਉਹ ਕਹਿੰਦਾ ਭਾਈ ਇਹਨੂੰ ਦੱਬ ਦੁੱਬ ਦੇ, ਕਹਿੰਦਾ। ਮੈਂ ਕਿਹਾ ਚੱਲ ਦੱਬਦੇ ਆ।
ਹਾਂ।
ਤੇ ਉਦੋਂ ਬਾਅਦ ਕੀ ਹੋਇਆ ਭਾਈ, ਉਹ ਮੇਰੇ ਲਈ ਮੁੰਡੇ ਦਾ ਫੋਨ ਆ ਗਿਆ, ਡਾਕਟਰ ਦਾ ਆ ਗਿਆ, ਕਹਿੰਦਾ ਯਾਰ ਕਹਿੰਦਾ ਆਪਾਂ ਸੁਨਾਮ ਚੱਲ ਕੇ ਆਉਣੇ ਆ।
ਹੂੰ।
ਮੈਂ ਕਿਹਾ ਚੱਲੇ ਆਉਣੇ ਆ। ਤੇ ਮੈਂ ਕਿਹਾ ਯਾਰ ਇਹਨੂੰ ਦੱਬ ਦਈਏ ਪਹਿਲਾਂ, ਕਹਿੰਦਾ ਇਹਨੂੰ ਆ ਕੇ ਦੱਬਦੇ ਆ। ਮੈਂ ਕਿਹਾ ਹੁਣ ਦੱਬ ਜਾਂਦੇ ਆ। ਕਹਿੰਦਾ ਨਹੀਂ ਮਾੜਾ ਜਲਦੀ ਆ, ਕਹਿੰਦਾ ਟਰੈਕਟਰ ਖੜਾ, ਕਹਿੰਦਾ ਤੇਲ ਪਵਾ ਕੇ ਲਿਆਉਣਾ ਢੋਲ 'ਚ।
ਹਾਂ। ਹੂੰ
ਮੈਂ ਕਿਹਾ ਠੀਕ ਆ। ਉਦੋਂ ਬਾਅਦ ਕੀ ਹੋਇਆ, ਅਸੀਂ ਬਾਗੇ ਉੱਤੇ, ਸਾਨੂੰ ਵੱਜ ਗਏ ਚਾਰ।
ਹੂੰ। ਠੀਕ ਹੈ ਬਾਈ।
ਚਾਰ ਵਜੇ ਜਦੋਂ ਆ ਕੇ ਇਹਨੂੰ ਦੱਬਣ ਗਏ, ਉੱਥੇ ਟੋਆ ਟੋਆ ਪੱਟਿਆ ਤਾਂ ਮਾਂ ਦੀ ਧੀ ਉੱਠ ਲਈ।
ਟੋਆ ਪੱਟ ਕੇ ਗਏ ਸੀਗੇ ਜਾਣੀ ਕਿ?
ਟੋਆ ਨਾ ਆ ਕੇ ਪੱਟਿਆ ਟੋਆ, ਆ ਕੇ ਜਦੋਂ ਟੋਆ ਪੱਟਿਆ ਇਹਨੂੰ ਚੱਕ ਕੇ ਲਗਾਏ ਅਸੀਂ ਉੱਥੇ, ਕੱਪੜੇ ਤੇ ਪਾਇਆ ਹੋਇਆ ਤੇ ਲੀਲੇ ਰੰਗ ਦਾ ਪਰਨਾ ਜਿਹਾ ਤੀ ਮੇਰਾ, ਉਹ ਤੇ ਪਾ ਗਿਆ ਤੀ।
ਅੱਛਾ। ਅੱਛਾ। ਠੀਕ ਹੈ।
ਮੈਂ ਜਾਂਦਾ ਹੋਇਆ ਇੱਥੇ ਕਰ ਗਿਆ ਤੈਨੂੰ ਘੜੀਸ ਕੇ, ਮੈਂ ਮੈਂ ਕਿਹਾ ਕੇ ਦੱਬੂ ਨੂੰ ਕੀੜੀਆਂ ਕੂੜੀਆਂ ਲੱਗੀਆਂ ਪਈਆਂ ਉੱਥੇ, ਲੈ ਕੇ ਚੱਕ ਕੇ ਜਦੋਂ ਟੋਆ ਪੱਟਿਆ ਦੱਬਣ ਲੱਗੇ ਤਾਂ ਉੱਠ ਕੇ ਘਰ ਨੂੰ ਭੱਜੇ।
ਠੀਕ ਹੈ। ਅੱਛਾ, ਠੀਕ ਹੈ।
ਹਾਂ,
ਕਿੰਨਾ ਸਮਾਂ ਤੜਕੇ ਡਾਕਟਰ ਕਹਿ ਗਿਆ ਸੀ ਮਰੀ ਹੋਈ ਹੈ ਇਹ?
ਤੜਕੇ ਹਾਂ ਗਿਆਰਾਂ ਵਜੇ ਕਹਿ ਗਿਆ ਜਿਹਨੂੰ, ਕਹਿੰਦਾ ਤਾਂ ਮਰ ਗਈ। ਮਰ ਵੀ ਗਈ ਤੀ, ਕਿਹੜਾ ਹਲਦੀ ਤੀ, ਇਹਦਾ ਹੀ ਪਈ ਤੀ।
ਠੀਕ ਹੈ। ਅੱਛਾ।
ਮੈਂ ਕਿਹਾ ਚੱਲ।
ਫਿਰ ਉਦੋਂ ਬਾਅਦ ਦੇ ਕਿੱਸੇ ਕੀ ਨੇਗੇ ਇਹਦੇ?
ਉਦੋਂ ਬਾਅਦ ਦੇ ਕਿੱਸੇ ਤਾਂ ਬਸ ਫਿਰ ਉਦੋਂ ਬਾਅਦ ਇਹ ਮਹੰਤ ਬਣ ਗਈ ਬਾਈ। ਨਾ ਇਹ ਬੱਕਰਾ ਦੇਖਣ ਨੂੰ ਬੱਕਰਾ ਲੱਗਦਾ, ਉਹ ਬੱਕਰੀ ਆ, ਇਹ ਹੁਣ ਦੁੱਧ ਵੀ ਦੇਣ ਲੱਗ ਗਈ।
ਦੁੱਧ ਵੀ ਦੇ ਦਿੰਦੀ ਹੈ?
ਹਾਂ, ਦੁੱਧ ਦਿੰਦੀ ਆ ਇਹ।
ਠੀਕ ਹੈ। ਫਿਰ ਉਹ ਦੁੱਧ?
ਦੁੱਧ ਕਈ ਵਾਰੀ ਅਸੀਂ ਇੱਧਰ ਜਾਂ ਤਾਂ ਡੋਲ ਦਿੰਦੇ ਆਗੇ ਜਾਂ ਹਾਂ ਖਾਲੀ ਕਰਨੀ ਪੈਂਦੀ ਹੈਗੀ।
ਹਾਂ, ਯਾਨੀ ਕਿ ਖਾਲੀ ਕਰਨੀ ਪੈਂਦੀ ਆ। ਠੀਕ ਹੈ।
ਤੇ ਬਾਕੀ ਕੋਈ ਚੀਜ਼ ਨਹੀਂ ਛੱਡਦੀ ਕਿਸੇ ਦੇ, ਜੇ ਖੁੱਲੀ ਛੱਡਦੀ ਚੀਜ਼ ਚੱਕ ਲਿਆਉਂਦੀ ਆ, ਗੋਹੇ ਗੋਹੇ ਵੀ ਚੱਕ ਲਿਆਉਂਦੀ, ਲੱਕੜਾਂ ਵੀ ਚੱਕ ਲਿਆਉਂਦੀ, ਸਾਬਣ ਵੀ ਚੱਕ ਲਿਆਉਂਦੀ।
ਚੀਜ਼ ਮਤਲਬ ਘਰਾਂ 'ਚ ਜਾ ਕੇ
ਪਹਿਲਾਂ ਤਾਂ ਇੱਥੇ ਤਿੰਨ ਚਾਰ ਸਾਬਣਾਂ ਇਕੱਠੀਆਂ ਕਰਤੀਆਂ ਸੀ ਇੱਥੇ, ਪਤਾ ਨਹੀਂ ਪਤਾ ਨਹੀਂ ਕਿਹਦੀਆਂ ਲਿਆਉਂਦੀ ਤੀ।
ਇੱਥੇ ਲਿਆ ਕੇ।
ਹੁਣ ਤਾਂ
ਇਹ ਯਾਨੀ ਕਿ ਐਂ ਕਹਿ ਸਕਦੇ ਹੋ ਭਾਈ, ਜਿਵੇਂ ਮਿਰਜ਼ਾਪੁਰ ਵਾਲਾ ਪ੍ਰਧਾਨ ਹੈਗਾ, ਕਾਲੀ ਦੁਨੀਆ ਵਾਲਾ, ਇਹ ਸੇਮ ਉਹਦੇ ਵਾਂਗੂ ਚੱਲਦੀ ਆ ਹੈ ਬਈ।
ਹਾਂ ਹਾਂ
ਐਵੇਂ ਗੱਲ ਹੋ ਗਈ। ਤੁਸੀਂ ਇਹ ਤੋਂ ਸਿੱਖੋ ਜਾਂ ਇਹ ਤੁਹਾਡੇ ਤੋਂ ਸਿੱਖੀ ਆ?
ਬੱਚਾ ਹੀ ਲਾ ਲਓ, ਮੈਂ ਤੂੰ ਹੀ ਸਿੱਖਿਆ, ਕਰਮ ਵਾਲੀ ਆ ਸਾਡੀ ਤਾਂ ਇਹ।
ਅੱਛਾ, ਠੀਕ ਹੈ।
ਹਾਂ
ਕਰਮ ਵਾਲੀ ਚੀਜ਼ ਹੈਗੀ। ਇਹਨੇ ਯਾਨੀ ਕਿ ਕਿੰਨੀ ਕੁ ਵਫਾ ਕਰੀ ਹੈ ਫਿਰ ਇਹ ਚੀਜ਼?
ਬਾਈ, ਜਿੱਦਾਂ ਦੀ ਆਈ ਆ ਬਫਾ ਚ ਹੀ ਆ, ਜਮਾ ਰੰਗ ਬੰਦ ਤੇ
ਇਹ ਇਹ ਇਹਦੀ ਕਿਸਮਤ ਮੰਨਦੇ ਹੋ ਜਾਂ ਕਿਵੇਂ?
ਇਹਦੀ ਕਿਸਮਤ ਹੀ ਮੰਨਦੇ ਆ ਇਹ ਰਿਸ਼ਤਾ ਬਈ, ਕਿਉਂਕਿ ਅੰਡਾ ਮੀਟ ਤਾਂ ਅਸੀਂ ਖਾਂਦੇ ਨਹੀਂ ਹੈਗੇ।
ਠੀਕ ਹੈ,
ਚਲੋ ਮੀਟ ਤਾਂ ਮੈਂ ਹੱਥ ਵੀ ਨਹੀਂ ਲਾਉਂਦਾ ਹੈਗਾ।
ਠੀਕ ਹੈ।
ਹਾਂ, ਤੇ ਮੈਂ ਤਾਂ ਇਹਦੀ ਕਿਸਮਤ ਹੀ ਮੰਨਦਾ।
ਯਾਨੀ ਕਿ
ਇਹਦੇ ਪੈਸੇ ਵੀ ਬਹੁਤ ਲੱਗੇ ਹੋਏ ਨੇ ਬਈ, ਤੁਹਾਡੀ ਸਮਝ ਚੋਂ ਵੀ ਬਾਹਰ ਹੋਣਗੇ, ਦੇਖ ਲੈ ਇਹ ਤੇ ਜਿੰਨੇ ਲੱਗੇ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਲੱਗਿਆ ਹੋਇਆ।
ਇਹਦੇ ਪੈਸੇ ਇਹਨੂੰ ਖਰੀਦਣ ਦੇ ਲਈ
ਹਾਂ, ਮਲੇਰਕੋਟਲੇ ਦੇ ਬੰਦੇ ਖਾਸ ਮੀਏ ਲਾ ਕੇ ਗਏ ਨੇ ਇਹਦੇ।
ਤੁਸੀਂ ਕਿੰਨੇ ਦੀ ਲਈ ਸੀ?
ਵੀਰੇ ਮੈਂ ਉਨੱਤੀ ਸੌ ਦੀ, ਇਹ ਦੋ ਦਿਨਾਂ ਦੀ ਤੀ ਜਦੋਂ ਲਈ ਤੀ।
ਤੁਹਾਨੂੰ ਯਾਨੀ ਕਿ ਪਤਾ ਨਹੀਂ ਸੀ ਵੀ ਇਹ ਮਹੰਤ ਹੈ।
ਨਾ ਮੈਨੂੰ ਨਹੀਂ ਆਪਾਂ ਤਾਂ ਉਦੋਂ ਐ ਸੀ ਵੀ ਪੱਠ ਆ ਗਈ ਇਹ
ਉਹ ਇੰਨੇ ਪੈਸੇ ਕਾਹਤੋਂ ਲਾ ਕੇ ਬਈ?
ਬਈ, ਇਹਨੂੰ ਪਸੰਦ ਹੀ ਵਾਲੀ ਆ ਉਹਨਾਂ ਨੂੰ ਇਹ।
ਅੱਛਾ, ਯਾਨੀ ਕਿ ਸ਼ੌਂਕ ਦੇ ਲਈ ਲਾ ਕੇ ਗਏ।
ਹਾਂ, ਸ਼ੌਂਕ ਦੇ ਲਈ ਲਾ ਕੇ ਗਏ ਨੇ। ਇੱਕ ਪਚਾਨਵੇਂ ਪੂਰਾ ਹਾੜੇ ਕੱਢ ਕੇ ਗਏ ਹੋਏ ਨੇ ਬਈ, ਇਹ ਇੱਕ ਸਾਲ ਪਹਿਲਾਂ ਦੀ ਗੱਲ ਆ।
ਕਿੰਨਾ ਕੁ ਸਮੇਂ ਪਹਿਲਾਂ ਦੀ ਗੱਲ ਹੈ ਬਈ? ਠੀਕ ਹੈ,
ਪੂਰਾ ਇੱਕ ਪਚਾਨਵੇਂ ਮੇਰੇ ਹੱਥ 'ਚ ਫੜਾਉਂਦੇ ਤੇ ਵੀ ਫੜ ਪੈਸੇ, ਉਹ ਦੇਖ ਵੀ ਦੇਖਣਗੇ ਵੀ ਉਹ ਵੀਡੀਓ ਬੰਦੇ, ਪਰ ਇਹ ਅਸੀਂ ਦਿੱਤੇ ਨਹੀਂ ਮਹਾਨਾ
ਠੀਕ ਹੈ, ਠੀਕ ਹੈ। ਯਾਨੀ ਕਿ ਬਾਈ ਬਾਈ ਨੂੰ ਅੱਜ ਚਲੋ ਪੈਸਿਆਂ ਦੀ ਕੋਈ ਘਾਟ ਨਹੀਂ ਹੈਗੀ, ਜੇ ਘਾਟ ਹੁੰਦੀ ਤਾਂ ਵੀ ਨਹੀਂ ਮੈਨੂੰ ਲੱਗਦਾ ਖੈਰ ਬਾਈ ਨੇ ਵੀ ਦੇਣੀ ਸੀ ਇਹ।
ਤਾਂ ਵੀ ਨਹੀਂ ਦੇਣੀ ਸੀ ਨਾ।
ਠੀਕ ਹੈ ਨਾ? ਯਾਨੀ ਕਿ ਉਹਨਾਂ ਨੇ ਵਧੀਆ ਖੂਨ।
ਇਹ ਤਾਂ ਬਾਈ ਯਾਰ ਅੰਨੇ ਮਾੜੇ ਸਮੇਂ 'ਚ ਵੀ ਨਾਲ ਹੀ ਤੀ ਇਹ ਸਾਡੇ, ਉਦੋਂ ਵੀ ਨਹੀਂ ਅਸੀਂ ਵੇਚੀ, ਕਿਉਂਕਿ ਮਤਲਬ ਸਤਾਰਾਂ ਅਠਾਰਾਂ ਪਸ਼ੂ ਹੋਰ ਵੀ ਤੀ, ਉਹ ਵੇਚਤੇ ਅਸੀਂ ਸਾਰੇ, ਇਹ ਨਹੀਂ ਇਕੱਲੀ ਵੇਚੀ ਅਸੀਂ, ਇਹ ਰੱਖੀ ਹੋਈ ਆ।
ਹੂੰ ਹੂੰ ਠੀਕ ਹੈ। ਨਹੀਂ, ਜਿਹੜਾ ਬੱਕਰੀਆਂ ਦਾ ਕੰਮ ਕਰਿਆ ਸੀਗਾ ਆਪਾਂ ਨੇ, ਉਹ ਕਿਵੇਂ ਮਾਈਂਡ 'ਚ ਆਇਆ ਸੀਗਾ?
ਉਹ ਬਾਈ ਪਤਾ ਉਦੋਂ ਵੀਡੀਓ ਦੇਖਦੇ, ਜਿਵੇਂ ਤੁਸੀਂ ਵੀਡੀਓ ਪਾਉਂਦੇ ਹੁੰਦੇ ਸੀ ਬੱਕਰੀਆਂ ਦੀਆਂ ਵੀ ਯਾਰ ਐਂ ਕਰਕੇ ਆਹ ਕੰਮ ਆ, ਕਿਉਂਕਿ ਮੈਂ ਤੁਹਾਨੂੰ ਪਹਿਲੇ ਦਿਨ ਹੀ ਪਸੰਦ ਕਰਦਾ ਬਾਈ ਤੁਹਾਡੀਆਂ ਵੀਡੀਓ ਹਨਾ।
ਹਾਂ ਹਾਂ ਬਾਈ, ਠੀਕ ਠੀਕ ਹੈ ਵੀਰੇ। ਹਾਂਜੀ ਵੀਰੇ।
ਤੇ ਮੈਂ ਕਿਹਾ ਯਾਰ ਬਾਈ ਨੂੰ ਕਦੇ ਮਿਲਾਂਗੇ, ਤਰਸੇਮ ਬਾਈ ਨੂੰ।
ਹਾਂ ਹਾਂ, ਠੀਕ ਹੈ ਬਾਈ,
ਤੇ ਇਹ ਬਾਈ ਸੱਚੀ ਗੱਲ ਆ, ਮੈਂ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ ਸੀ। ਮੈਨੂੰ ਉਦੋਂ ਬਾਅਦ ਰੰਧਾਵੇ ਬਾਈ ਨੇ ਕਿਹਾ, ਮੈਂ ਰੰਧਾਵੇ ਬਾਈ ਨੂੰ ਮਿਲਿਆ, ਮੈਂ ਤੁਹਾਨੂੰ ਨਹੀਂ ਮਿਲਿਆ ਸੀ ਪਹਿਲਾਂ ਆਪਾਂ, ਮੈਂ ਰੰਧਾਵੇ ਬਾਈ ਨੂੰ ਮਿਲਿਆ।
ਠੀਕ ਹੈ ਵੱਡੇ ਬਾਈ। ਠੀਕ ਠੀਕ ਹੈ।
ਫਿਰ ਆਪਾਂ ਮਿਲੇ ਸੀਗੇ ਬਾਈ, ਤੁਹਾਨੂੰ ਯਾਦ ਹੋਊ ਲੌਂਗੋਵਾਲ ਗ੍ਰੀਨ 'ਚ, ਜਿੱਥੇ ਕਲਾਸਾਂ ਲਾਈਆਂ ਸੀ ਬਾਈ ਨੇ, ਟ੍ਰੇਨਿੰਗ ਲਾਈ ਆ ਉੱਥੇ।
ਹਾਂ ਬਾਈ, ਟ੍ਰੇਨਿੰਗ ਕਰੀ ਇੱਥੇ। ਹੂੰ
ਫਿਰ ਉਦੋਂ ਬਾਅਦ ਆਪਣੀ ਬਸ ਵਧੀਆ ਲਿਹਾਜ਼ ਪਈ, ਚਲੋ ਆਪਾਂ ਹੁਣ ਭਾਈਓ ਬਣ ਗਏ ਇੱਕ ਤਰ੍ਹਾਂ ਦੇ ਹੈ।
ਹਾਂ ਹਾਂਜੀ, ਸਹੀ। ਹਾਂ
ਤਾਂ ਵਾ ਉਦੋਂ ਬਾਅਦ ਬਾਈ ਕਹਿੰਦਾ ਕਹਿੰਦਾ ਵੀ ਯਾਰ ਘਾਟੇ ਵਾਧੇ ਝੱਲਣੇ ਪੈਂਦੇ ਹੁੰਦੇ ਨੇ, ਵੀ ਦੇਖੋ ਇਹ ਕਿਸੇ ਦੇ ਹੱਥ 'ਚ ਨਹੀਂ ਹਨਾ।
ਹਾਂ। ਹੂੰ
ਵੀ ਚਲੋ ਮੇਰੇ ਨਾਲ ਹੋਰ ਵੀ ਦੋ ਤਿੰਨ ਮੁੰਡਿਆਂ ਨੇ ਰੱਖੀਆਂ ਤੀ, ਉਹਨਾਂ ਤੋਂ ਭਾਈ ਹੋਇਆ ਨਹੀਂ ਕੰਮ ਸੈੱਟ।
ਹੂੰ ਹੂੰ
ਉਦੋਂ ਬਾਅਦ ਮੈਨੂੰ ਮੈਂ ਸਤਾਰਾਂ ਅਠਾਰਾਂ ਪਸ਼ੂ ਰੱਖੇ, ਮੈਨੂੰ ਵਧੀਆ ਮੁਨਾਫਾ ਦੇ ਕੇ ਗਏ ਨੇ। ਦੇਖੋ ਜੇ ਮਿਹਨਤ ਕਰਦੇ ਆ ਤਾਂ, ਜੇ ਤਾਂ ਹੁਣ ਇਹ ਉਈਂ ਬੰਨ ਕੇ ਇੱਥੇ ਰੰਮੀ ਜਾਣ, ਇਹਨਾਂ ਨੂੰ ਕੁਛ ਪਾਵਾਂਗੇ ਨਹੀਂ, ਫਿਰ ਤਾਂ ਕੋਈ ਫਾਇਦਾ ਵੀ ਨਹੀਂ ਰੱਖਣ ਦਾ, ਫਿਰ ਤਾਂ ਰੱਖੋ ਹੀ ਨਾ, ਗੱਲ ਸਿੱਧੀ ਜੀ ਹੈ।
ਠੀਕ ਹੈ। ਹੂੰ ਹੂੰ ਠੀਕ ਹੈ। ਹੁਣ ਤਾਂ ਫਿਰ ਯਾਨੀ ਕਿ ਤੁਸੀਂ ਇੱਕ ਇਹ ਇਕੱਲੇ ਜਾਨਵਰ ਦੀ ਸੇਵਾ ਕੀਤੀ ਆ ਇਸ ਸਮੇਂ, ਹੋਰ ਕਾਹੇ ਦੀ ਸੇਵਾ ਤਾਂ ਨਹੀਂ ਕੀਤੀ?
ਇਕੱਲੇ ਦੀ। ਹਾਂ ਨਾ,
ਫਿਰ ਇਹਨੂੰ ਕੀ ਖਵਾਉਂਦੇ ਪਿਆਉਂਦੇ ਹੋ ਇਹ?
ਇਹ ਤਾਂ ਬਾਈ ਕੁਛ ਮੈਂ ਤਾਂ ਕੇਲੇ ਆਹ ਸਾਡੀ ਗਲੀ 'ਚ ਬਥੇਰੀਆਂ ਬੁੜੀਆਂ ਪਾ ਜਾਂਦੀਆਂ ਨੇ, ਕੱਖ ਪਾ ਜਾਂਦੀਆਂ ਨੇ ਇਹਨੂੰ।
ਹਾਂ, ਆਂਢੀ ਗੁਆਂਢੀ ਵੀ ਉਹ ਕਾਹਤੋਂ ਬਈ?
ਹਾਂ, ਚਾਰ ਬਸ ਉਹੀ ਪਾ ਜਾਂਦੇ ਨੇ ਬਾਈ, ਸ਼ੌਂਕ ਦੇ ਮਾਰੇ ਵੀ ਚੱਲ ਵਧੀਆ ਚੀਜ਼ ਆ ਇਹ।
ਠੀਕ ਹੈ।
ਹੂੰ ਗਮ ਇਹਨੂੰ ਉਧਰ ਕਰ ਯਾਰ, ਇਹ ਨਹੀਂ ਟਿਕਦਾ
ਦੇਖੋ ਬਈ ਵੱਡੀ ਗੱਲ। ਹਾਂ, ਇਹ ਇਹ ਚੱਬੀ ਜੇ ਜਾਂਦਾ ਹੈਗਾ। ਤੇ ਫਿਰ ਹੁਣ ਹੋਰ ਬੱਕਰੀਆਂ ਵਗੈਰਾ ਰੱਖੋਗੇ ਜਾਂ ਕਿਵੇਂ?
ਬਾਈ। ਹੋਰ ਹੁਣ ਲਿਆਉਣੀਆਂ ਨੇ ਅਸੀਂ, ਤਿੰਨ ਚਾਰ ਹੋਰ ਲਿਆਉਣੇ ਨੇ ਬੱਕਰੇ।
ਅੱਛਾ, ਠੀਕ ਹੈ। ਹੋਰ ਕੋਈ ਖਾਸ ਕਿੱਸਾ ਹੈਗਾ ਇਹਦਾ ਚੀਜ਼ ਦਾ?
ਹੂੰ ਖਾਸ ਕਿੱਸਾ ਤਾਂ ਆਹ ਜਗ੍ਹਾ ਹੀ ਦੀ ਆ ਕੱਲੀ ਦੀ, ਸਪੈਸ਼ਲ ਪੱਖਾ ਇਹ ਤੇ।
ਆਹ ਇਹਦਾ ਹੈ।
ਹਾਂ, ਗਰਮੀਆਂ ਨੂੰ ਸਾਰਾ ਕੁਛ ਐਨ ਓਕੇ ਦੀ ਰਿਪੋਰਟ ਹੈ ਇਹਦੀ ਝੋਟੀ ਦੀ।
ਠੀਕ ਹੈ, ਵੇਚਣੀ ਇਹ ਹੈ ਹੀ ਨਹੀਂ।
ਨਾ ਵੇਚਣ ਨਹੀਂ ਬਾਈ ਨਾ,
ਦੇਖ ਲਓ, ਨਹੀਂ ਕਹਿੰਦੇ ਹੁੰਦੇ ਨੇ ਮਹੰਤ ਫ੍ਰੀ ਮਿਲ ਜਾਂਦਾ, ਬਾਈ ਨੂੰ ਪੈਸੇ ਵੀ ਦਿੰਦੇ ਸੀਗੇ ਤਾਂ ਵੀ ਨਹੀਂ ਲਏ ਗਏ। ਮਲੇਰਕੋਟਲੇ ਦੇ ਬੰਦੇ ਬਾਈ ਨੇ ਦੱਸਿਆ ਹੈਗਾ ਵੀ ਸਰੇਆਮ ਦਿੰਦੇ ਸੀਗੇ, ਉਹ ਲਈ ਨਹੀਂ ਬਾਈ। ਚਲੋ ਇਹ ਤਾਂ ਚੱਲ ਆਪਣਾ ਬੱਕਰੀ ਵਗੈਰਾ ਦਿਖਾਤੀ, ਕੰਮ ਕਾਜ ਵੀ ਮੈਨੂੰ ਲੱਗਦਾ ਇਸ ਸਮੇਂ ਤਾਂ ਬਾਬੇ ਦੀ ਬਹੁਤ ਜ਼ਿਆਦਾ ਕਿਰਪਾ ਗਈ ਹੈ ਨਾ, ਬਹੁਤ ਵਧੀਆ ਗਾਇਕਾਂ ਨਾਲ ਵੀ ਸੰਬੰਧ ਨੇਗੇ, ਗਾਣਿਆਂ ਵਿੱਚ ਫਿਲਮਾਂ ਦੇ ਵਿੱਚ ਆਉਣ ਵਾਲੇ ਹੈਗੇ ਨਾ।
ਬਹੁਤ ਕਿਰਪਾ ਬਾਈ ਵਾਧੂ। ਹਾਂਜੀ ਬਾਈ।
ਚੰਗਾ, ਹੋਰ ਕੋਈ ਖਾਸ ਗੱਲਬਾਤ ਹੈਗੀ ਹੈ?
ਹੋਰ ਬਸ ਖਾਸ ਗੱਲ ਇਹ ਆ ਵੀ ਇਹ ਚੀਜ਼ ਨਹੀਂ ਕਿਸੇ ਦੇ ਘਰੇ ਛੱਡਦੀ। ਤੇ ਦੂਜੀ ਗੱਲ ਇਹ ਆ, ਕਿਸੇ ਦੀ ਜ਼ਰੂਰਤ ਨਹੀਂ ਹੈਗੀ ਵੀ ਸਾਡੇ ਘਰੋਂ ਚੀਜ਼ ਲੈ ਜੇ ਚੱਕ ਕੇ ਜੇ ਖੁੱਲੀ ਹੋਈ।
ਹੂੰ ਇਹ ਜਾਣੀ ਕਿ ਇੱਥੋਂ ਕੋਈ ਮੈਂ ਵੀ ਨਹੀਂ ਲਿਆ ਸਕਦਾ ਕੋਈ ਵੀ।
ਹਾਂ, ਜੇ ਖੁੱਲੀ ਹੋਈ ਫੇਰ ਨਹੀਂ ਲੈ ਜਾਣ ਦਿੰਦੇ, ਫੇਰ ਨਹੀਂ ਚੱਕਣ ਦਿੰਦੇ।
ਅੱਛਾ, ਇਹ ਪੱਕੀ ਗੱਲ ਹੈ? ਇਹ ਕੀ ਕਰਦੀ ਹੈ?
ਹਾਂ, ਟੱਕਰਾਂ ਮਾਰੂ, ਰੋਊ ਵੀ ਉੱਚੀ ਉੱਚੀ ਵੀ ਸਾਡੀ ਚੀਜ਼ ਲੈ ਗਿਆ ਚੱਕ ਕੇ।
ਇਹ ਰਿੰਗਦੀ ਹੈ ਫਿਰ ਉਹ।
ਹਾਂ, ਉਹ ਛੱਡਦੀ ਨਹੀਂ ਕਿਸੇ ਦੇ ਘਰੋਂ।
ਅੱਛਾ, ਤੁਸੀਂ ਨਾਮ ਕੀ ਰੱਖਿਆ ਫਿਰ ਇਹਦਾ?
ਕਾਲੂ, ਪਿਓਰ ਕਾਲੀ।
ਕਾਲੂ। ਇਹ ਤੁਸੀਂ ਸਿਖਾਇਆ ਇਹਨੂੰ ਫਿਰ ਜੇ ਵੀ ਇਹ ਚੀਜ਼ ਨਹੀਂ ਚੱਕਣ ਦੇਣੀ ਜਾਂ ਇਹਨੂੰ ਆਪ ਹੀ ਸਿੱਖ ਗਈ?
ਨਹੀਂ, ਇਹਨੂੰ ਆਪ ਹੀ ਪਤਾ ਬਈ ਆ ਹੁਣ ਇਹਦਾ ਇਹਦੀ ਘਰ ਆ ਇਹ, ਇਹਨੂੰ ਮੇਰ ਆਪਦੇ ਘਰ ਦੀ ਆ।
ਅੱਛਾ,
ਜਾਲ ਜਾਂ ਤਾਂ ਇਹਨੇ ਤਿੰਨ ਚਾਰ ਵਾਰੀ ਤੋੜਤਾ, ਨਵਾਂ ਲਵਾਇਆ ਸੀ ਪਹਿਲਾਂ।
ਠੀਕ ਹੈ
ਔਰ ਇਹਦੇ ਕੰਧ ਕਢਾਤੀ ਦੀ ਸੀ ਵਿਚਾਲੇ, ਮਾਂ ਚੱਲ ਇਹ ਚ ਕੱਲੀ ਰਹਿ ਲਿਆ ਕਰੂ, ਦੂਜੇ ਇੱਧਰ ਰਹਿ ਲਿਆ ਕਰਨਗੇ।
ਠੀਕ ਹੈ
ਉਹ ਵੀ ਤੋੜਤਾ ਇਹਨੇ।
ਠੀਕ ਹੈ। ਅੱਜ ਇਹਦੀ ਉਮਰ ਕਿੰਨੀ ਕੁ ਹੋ ਗਈ ਫਿਰ?
ਉਮਰ ਬਾਈ ਇਹਦੀ ਹੋ ਗਈ ਪੰਜ ਸਾਲ।
ਪੰਜ ਸਾਲ।
ਹਾਂਜੀ ਬਾਈ।
ਠੀਕ ਹੈ, ਪੰਜ ਸਾਲ ਦੀ ਹੋ ਗਈ। ਦੰਦ ਦਿਖਾਈ ਮਾੜਾ ਜਿਹਾ, ਦੰਦ ਵੀ ਹੁਣ ਤਾਂ ਮੈਨੂੰ ਲੱਗਦਾ ਲਗਭਗ ਲਾਉ- ਲਾਉਣੇ ਸ਼ੁਰੂ ਕਰ ਗਈ ਹੋਊਗੀ ਵਿਚਾਰੀ। ਦੇਖੀ ਦੇਖੀ ਦੇਖੀ, ਆਹ ਦੇਖੋ ਦੰਦ ਲਾ ਗਈ, ਇੱਥੋਂ ਪਤਾ ਲੱਗਦਾ ਵੀ ਪੂਰੀ ਅੱਧੀ ਉਮਰ ਹੋ ਚੁੱਕੀ ਹੈਗੀ ਬੱਕਰੀ ਦੀ, ਹੈ ਨਾ। ਦੁੱਧ ਵਗੈਰਾ ਤੁਸੀਂ ਕੱਢ ਦਿੰਦੇ ਹੋ ਨਾ।
ਦੁੱਧ ਬਾਈ
ਮੈਨੂੰ ਲੱਗਦਾ ਵਜਨ ਵੀ ਬਾਈ ਹੋਊਗਾ ਘੱਟੋ ਘੱਟ ਨੱਬੇ ਪਚਾਨਵੇਂ ਕਿਲੋ ਦੇ
ਬਾਈ ਪਹਿਲਾਂ ਇਹਦਾ weight ਹੋ ਗਿਆ ਸੀਗਾ ਇੱਕ ਤੇਰਾਂ ਤੋਲ ਕੇ ਪੂਰਾ ਇੱਕ ਤੇਰਾਂ।
ਤੋਲ ਕੇ। ਠੀਕ ਹੈ, ਫਿਰ ਇਹ ਲਿੱਸੀ ਕਿਵੇਂ ਹੋ ਗਈ?
ਲਿੱਸੀ ਬਾਈ ਕੁਛ ਤਾਂ ਥੋੜਾ ਜਿਹਾ ਹੁਣ ਸਾਨੂੰ ਸਾਡਾ ਬੰਦਾ ਬੀਜੀ ਹੋ ਗਿਆ ਸੀ ਕਿਸੇ ਕੰਮ 'ਚ, ਉਹ ਤੋਂ ਸਮਾਈ ਸਮੂਈ ਕੁਛ ਇਹ ਮਾੜੀ ਬਿਮਾਰ ਹੋ ਗਈ ਤੀ ਵਿੱਚ ਦੀ, ਬੁਖਾਰ ਹੋ ਗਿਆ ਇਹਨੂੰ, ਉਹਦੇ ਕਰਕੇ ਕੁਛ ਨਾ ਇਹਨਾਂ ਦੀ ਖੁਰਲੀ ਨਹੀਂ ਤੀ।
ਹੂੰ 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 ਹੂੰ
ਲਿੱਸੀ ਇਹ ਕਿਵੇਂ ਹੋ ਗਈ? ਇਹਨੂੰ ਪਾਉਂਦੇ ਹੁੰਦੇ ਸੀ ਅਸੀਂ ਬੱਠਲ 'ਚ ਕੱਖ।
ਠੀਕ ਹੈ।
ਬੱਠਲ 'ਚ ਤੁਹਾਨੂੰ ਪਤਾ ਇਹਨਾਂ ਦੀ ਕਤਤ ਹੁੰਦੀ ਆ, ਇਹ ਤਾਂ ਪੈਰ ਮਾਰ ਕੇ ਐਂ ਡੋਲ ਦਿੰਦੀ ਤੀ।
ਹਾਂ, ਠੀਕ ਹੈ।
ਹੁਣ ਆਹ ਖੁਰਲੀ ਸਪੈਸ਼ਲ ਕਰਾਈ ਆ, ਲੋਹਾ ਖੇੜੇ ਦੇ ਨੇ ਬੰਦੇ, ਜੱਗੀ ਲੋਹਾ ਖੇੜੇ ਵਾਲਾ ਤੇ ਇੱਕ ਡੀਸਾ ਮੰਡੇਰ, ਜਾਣਦੇ ਹੋਵੋਗੇ ਤੁਸੀਂ, ਉਹ ਬਣਾ ਕੇ ਗਏ ਨੇ ਆ ਖੁਰਲੀ।
ਹੂੰ ਠੀਕ, ਹਾਂ ਹਾਂ ਬਈ। ਠੀਕ ਹੈ
ਮੈਂ ਕਿਹਾ ਯਾਰ ਖੁਰਲੀ ਕਰਕੇ ਆਓ ਸਾਡੀ।
ਠੀਕ ਹੈ। ਯਾਨੀ ਕਿ ਇਸ ਚੀਜ਼ ਦਾ ਵੀ ਤੁਹਾਡੀ ਜ਼ਿੰਦਗੀ 'ਚ ਕਾਫੀ ਵਧੀਆ ਰੋਲ ਰਿਹਾ ਪੱਠ ਦਾ।
ਰੋਲ ਬਹੁਤ ਵਧੀਆ ਬਾਈ।
ਇਹ ਮੈਨੂੰ ਲੱਗਦਾ ਤੁਸੀਂ ਮੈਨੂੰ ਕਿਹਾ ਸੀ ਪੱਠ ਦੀ ਵੀਡੀਓ ਬਣਾਉਣੀ ਹੈਗੀ ਅੱਜ ਤੋਂ ਢਾਈ ਸਾਲ ਪਹਿਲਾਂ ਨਾ, ਢਾਈ ਸਾਲ ਪਹਿਲਾਂ ਪ੍ਰਧਾਨ ਜੀ ਨੇ ਕਿਹਾ ਸੀ ਵੀ ਵੀਡੀਓ ਬਣਾਉਣੀ ਆ ਤੇ ਸਮਾਂ ਬਣਿਆ ਅੱਜ ਮਿਲਦੇ ਮਿਲਦੇ।
ਹਾਂ, ਢਾਈ ਸਾਲ ਪਹਿਲਾਂ, ਕਿਉਂਕਿ ਅਸਲ 'ਚ ਬਾਈ ਆਪਾਂ ਆਪਦੀਆਂ ਵੀਡੀਓ ਬਣਾਈ ਜਾਂਦੇ ਆ ਹਨਾ, ਮੇਰੇ ਇੰਟਰਵਿਊਆਂ ਬਥੇਰੀਆਂ ਹੋਈ ਜਾਂਦੀਆਂ ਨੇ, ਉਹ ਵੀਡੀਓ ਬਹੁਤ ਚੱਲਦੀਆਂ ਨੇ ਬਾਬੇ ਦੀ ਕਿਰਪਾ ਨਾਲ।
ਹਾਂ ਹਾਂ
ਪਰ ਜਿੱਥੇ ਜਿੱਥੇ ਆਪਾਂ ਨੂੰ ਚੀਜ਼ ਆਪਣੀ ਪਸੰਦ ਆ, ਵਧੀਆ ਚੀਜ਼ ਆ ਹਨਾ, ਚਲੋ ਮੈਂ ਨਹੀਂ ਕਹਿੰਦਾ ਵੀ।
ਹੂੰ ਮੈਨੂੰ ਲੱਗਦਾ ਇੱਥੇ ਖੜ ਕੇ ਤਾਂ ਪਹਿਲੀ ਵੀਡੀਓ ਬਣਾ ਰਹੇ ਹੋਵਾਂਗੇ ਆਪਾਂ ਆਹ ਚੀਜ਼ 'ਚ, ਯਾਨੀ ਕਿ ਅਸੀਂ ਪਹਿਲੇ ਬੰਦੇ ਹੈਗੇ।
ਹਾਂਜੀ ਬਾਈ, ਪਹਿਲੀ ਵਾਰ ਆਹ ਚੀਜ਼, ਪਰ ਮਹਾ ਜਿਨ੍ਹਾਂ ਦਾ ਆਪਾਂ ਨੂੰ ਵਧੀਆ ਕੋਈ ਉਹ ਲੱਗਿਆ ਤਾਂ ਆਪਾਂ ਇਹਦੀ ਵੀ ਵੀਡੀਓ ਬਣਾਈਏ ਇੱਕ।
ਹੂੰ ਨਾ ਨਾ ਸਹੀ ਗੱਲ ਆ।
ਹਾਂ, ਇਹਨੇ ਤਾਂ ਤਾਰ ਤੇ ਹੈ ਨਾ ਝੋਟੀ ਨੇ ਜਮਾ ਜਮਾ ਰੰਗ
ਤਾਰ ਤੇ ਨੇ ਰੰਗ ਲਾ ਤੇ ਧਮਕੀਆਂ ਦੇਣ ਜੋਗਾ ਕਰਤਾ।
ਬਾਈ ਬਹੁਤ ਵਧੀਆ ਲੱਗੀ ਗੱਲਬਾਤ। ਤੇ ਬੰਤ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਹ ਚੀਜ਼ ਸਾਨੂੰ ਦਿਖਾਈ ਤੇ ਮੈਨੂੰ ਨਹੀਂ ਪਤਾ ਸੀ।
ਓਕੇ ਬਾਈ।
ਪਹਿਲਾਂ ਮੈਂ ਚਲੋ ਸਰਸ ਲਈ ਲੈ ਲਿਆ ਸੀਗਾ, ਮੈਂ ਚੱਲ ਹੋਊ ਥੋੜ੍ਹਾ ਬਹੁਤਾ ਕੰਮ ਬਾਈ ਦਾ।
ਤੇ ਹਾਂਜੀ ਬਾਈ,
ਤੇ ਜੋ ਢਾਈ ਸਾਲ ਚਲੋ ਕੱਲ੍ਹ ਫੋਨ ਲੱਗ ਗਿਆ, ਤੁਸੀਂ ਮੈਨੂੰ ਕਰ ਲਿਆ, ਫਿਰ ਆਪਾਂ ਗੱਲਬਾਤ ਰਾਬਤਾ ਕਾਇਮ ਕਰ ਲਿਆ, ਤਾਂ ਇੱਥੇ ਬਾਈ ਪਹੁੰਚੇ।
ਹਾਂਜੀ। ਤੇ ਇੱਕ ਬਾਈ ਜਿਹਨੇ ਵੀ ਬੱਕਰੀ ਫਾਰਮ ਪਾਉਣਾ ਤਾਂ ਉਹਨੂੰ ਭੇਤ ਹੋਣਾ ਚਾਹੀਦਾ ਪਹਿਲਾਂ
ਹਾਂ, ਕੀ ਕਹਿੰਦੇ ਹੋ ਵੀ ਕਿੰਨੇ ਕੁ ਨਗ ਰੱਖੇ ਜਾਂ ਕਿਵੇਂ ਰੱਖੇ?
ਇਹ 'ਚ। ਜਿੰਨੇ ਚਲੋ ਜਿੰਨੇ ਕੁ ਅਗਲੇ ਕੋਲ ਜਗ੍ਹਾ ਹੈ ਨਾ, ਜਿੰਨਾ ਕੁ ਅਗਲਾ ਰੱਖ ਸਕਦਾ, ਪਰ ਪਹਿਲਾਂ ਉਹਨਾਂ ਨੂੰ ਪੂਰਾ ਪਤਾ ਹੋਣਾ ਚਾਹੀਦਾ ਵੀ ਆਹ ਵੀ ਅਸੀਂ ਇਹਦੀ ਨੌਲੇਜ ਹੈਗੀ ਆ।
ਹੂੰ ਹੂੰ
ਨਹੀਂ ਪਹਿਲਾਂ ਮੈਥੋਂ ਵੀ ਗਲਤ ਗੁਲਤ ਦਵਾਈਆਂ ਸੰਭਾਈ ਨਹੀਂ ਹੋਈ, ਮੈਂ ਵੀ ਘਾਟਾ ਖਾਧਾ, ਪਰ ਘਾਟਾ ਖਾਣ ਤੋਂ ਬਾਅਦ ਉਦੋਂ ਬਾਅਦ ਇੱਕ ਬੱਕਰੀ ਆਈ ਮੇਰੇ, ਉਹ ਸਾਰੇ ਰੋਣੇ ਧੋਣੇ ਧੋ ਗਈ।
ਉਹ ਕਿਵੇਂ ਬਾਈ?
ਉਹ ਬਸ ਐਂ ਮੈਂ ਬਾਈ ਰੰਧਾਵੇ ਤੋਂ ਲਈ ਸੀਗੀ ਅਠਾਰਾਂ ਹਜ਼ਾਰ ਦੀ, ਅਤੇ ਬਾਈ ਨੇ ਮੈਨੂੰ ਖਾਲੀ ਕਹਿ ਕੇ ਦਿੱਤੀ ਤੇ ਉਹ ਮੇਰੇ ਕੋਲੇ ਗੱਭਣ ਨਿਕਲ ਗਈ ਸਾਢੇ ਤਿੰਨ ਮਹੀਨਿਆਂ ਦੀ।
ਹੂੰ ਹੂੰ ਤੁਸੀਂ ਕਿੰਨਾ ਟਾਈਮ ਸਾਂਭੀ ਫਿਰ?
ਇੱਕ ਮਹੀਨਾ ਇੱਕ ਮਹੀਨਾ ਸਾਂਭੀ ਅਤੇ ਮੈਂ ਇੱਕ ਮਹੀਨਾ ਸਾਂਭ ਕੇ ਤੇਰ੍ਹਾਂ ਤਰੀਕ ਨੂੰ ਲਈ ਤੀ ਮੰਡੀ ਤੋਂ, ਤੇਰ੍ਹਾਂ ਤਰੀਕ ਨੂੰ ਹੀ ਮੰਡੀ 'ਤੇ ਵੇਚ ਆਇਆ ਬਿਆਲੀ ਹਜ਼ਾਰ ਇੱਕ ਮਹੀਨੇ ਦੇ ਵਿੱਚ ਵਿੱਚ ਬਿਆਲੀ ਹਜ਼ਾਰ ਦੀ
ਇੱਕ ਮਹੀਨਾ ਸਾਂਭੀ? ਹਾਂ, ਇੱਕ ਮਹੀਨੇ ਦੇ ਵਿੱਚ ਵਿੱਚ ਬਿਆਲੀ ਹਜ਼ਾਰ ਦੀ, ਯਾਨੀ ਕਿ ਬਾਈ ਹਜ਼ਾਰ ਸਿੱਧਾ ਨਫਾ ਆ ਗਿਆ ਯਾਨੀ ਕਿ।
ਜਾਂ ਸਿੱਧਾ।
ਠੀਕ ਹੈ, ਫਿਰ ਉਹ ਰੁਪਈਏ ਕਿੱਧਰ ਲਾਤੇ ਜੀ?
ਹਾਂਜੀ ਬਾਈ। ਹੋਰ ਰੁਪਏ ਬਸ ਬਾਈ ਉਹਦੇ ਪੱਠਾਂ ਲਿਆਏ ਤੀ ਬੱਕਰੇ, ਉਹ ਹੋਰ ਵੀ ਆ, ਉਹ ਮੈਂ ਬਿਆਲੀ ਦੀ ਵੇਚੀ, ਉਹ ਨਜ਼ੀਰ ਨੇ ਲੈ ਲਈ ਤੀ।
ਠੀਕ ਹੈ। ਹਾਂ
ਨਜ਼ੀਰ ਨੂੰ ਜਾਣਦੇ ਹੋਵੋਗੇ ਤੁਸੀਂ।
ਹਾਂ।
ਨਜ਼ੀਰ ਨੇ ਲਈ ਉਹ ਮੇਥੋਂ ਬਿਆਲੀ ਦੀ, ਉਹਨੇ ਪੈਂਹਠ ਦੀ ਵੇਚਤੀ।
ਅੱਛਾ, ਬਿਆਲੀ ਦੀ ਉਹ ਲੈ ਗਿਆ ਸੀ, ਪੈਂਹਠ ਦੀ ਗਾਂ ਲਈ
ਪੈਂਹਠ ਦੀ ਉਹਨੇ ਅਗਲੀ ਮੰਡੀ 'ਤੇ ਪੈਂਹਠ ਦੀ ਵੇਚਤੀ।
ਅਗਲੀ ਮੰਡੀ ਤੇ।
ਤੇਰ੍ਹਾਂ ਨੂੰ ਮੈਂ ਵੇਚੀ ਤੀ, ਉਹਨੇ ਛੱਬੀ ਦੀ ਤੇ ਵੇਚਤੀ ਲੌਂਗੋ ਵਾਲੀ ਪੈਂਹਠ ਦੀ।
ਹਾਂ, ਪੈਂਹਠ ਦੀ।
ਜਿਹੜੇ ਨੇ ਪੈਂਹਠ ਦੀ ਲਈ ਤੀ, ਉਹਨੇ ਪਚਾਨਵੇਂ ਦੀ ਕਾਲੇ ਕਿਆਂ ਦਾ ਮੇਲਾ ਆਉਂਦਾ ਹੁੰਦਾ, ਕਾਲੇ ਕਿਆਂ ਦੇ ਮੇਲੇ ਤੇ ਵੇਚੀ ਉਹ।
ਹਾਂ ਹਾਂ ਹਾਂ, ਯਾਨੀ ਕਿ ਪੂਰਾ ਰਿਕਾਰਡ ਰਿਹਾ ਉਹਦਾ।
ਪੂਰਾ ਰਿਕਾਰਡ ਰਿਹਾ ਉਹ ਬੱਕਰੀ ਦਾ।
ਬ ਯਾਨੀ ਕਿ ਇੰਨੀ ਚੰਗੀ ਚੀਜ਼ ਕਿਸੇ ਨੇ ਸੋਚਿਆ ਉਹਨੂੰ ਬਿਆਲੀ ਤੋਂ ਪੈਂਹਠ, ਪੈਂਹਠ ਤੋਂ ਪਚਾਨਵੇਂ, ਕਿੱਥੇ ਗੱਲ ਪਹੁੰਚੀ ਹੈਗੀ ਹੈ ਨਾ।
ਹਾਂਜੀ ਬਾਈ।
ਬਹੁਤ ਵਧੀਆ ਗੱਲਬਾਤ ਲੱਗੀ ਬਈ। ਤੇ ਬੱਕਰੀਆਂ ਰੱਖਣ ਵਾਲਿਆਂ ਨੂੰ ਕੁਛ ਸੁਨੇਹਾ ਦਿੰਦੇ ਹੋਗੇ ਜਿਹੜੇ ਵੀ ਵੀਡੀਓ ਦੇਖਦੇ ਨੇ?
ਬਾਈ ਹਾਂ ਦੇਖੋ ਯਾਰ, ਪਤਾ ਕੀ ਕਿ ਬਹੁਤ ਬੰਦੇ ਕਹਿ ਦਿੰਦੇ ਯਾਰ ਸਾਨੂੰ ਘਾਟਾ ਪੈ ਗਿਆ, ਸਾਨੂੰ ਇਹ ਹੋ ਗਿਆ। ਬਾਈ ਸੰਭਾਈ ਦਾ ਹੁੰਦਾ ਹੈ ਨਾ, ਪਸ਼ੂ ਵਧੀਆ ਲਓ ਤੇ ਸੰਭਾਈ ਰੱਖੋ ਉਹਦੀ।
ਹਾਂ ਹਾਂ
ਬਾਕੀ ਇਹ ਚੀਜ਼ ਦੀ ਕੋਈ ਸ਼ਰਮਿੰਦਗੀ ਨਹੀਂ, ਕਹਿ ਦਿੰਦੇ ਨੇ ਯਾਰ ਇਹ ਤਾਂ ਬੱਕਰੀਆਂ ਰੱਖੀ ਪਿਆ।
ਹੂੰ
ਬੱਕਰੀਆਂ ਵਾਲੇ ਬਾਈ ਬਹੁਤ, ਬੱਕਰੀਆਂ ਦਾ ਰੇਟ ਬਹੁਤ ਆ ਜੇ ਬੰਦਾ ਢੰਗ ਨਾਲ ਕੰਮ ਕਰੇ, ਠੀਕ ਆ।
ਹੂੰ ਹੂੰ
ਇਹ ਤਾਂ ਲੋਕ ਤਾਂ ਹੁਣ ਹਰੇਕ ਕੰਮ ਨੂੰ ਕਹਿੰਦੇ ਨੇ ਯਾਰ ਆਹ ਕੰਮ, ਹੁਣ ਮੇਰੇ ਕੰਮ ਨੂੰ ਕਹਿੰਦੇ ਨੇ ਯਾਰ ਇਹ ਤਾਂ ਕੰਜਰ ਕੀਤਾ, ਪਰ ਸਾਨੂੰ ਪਤਾ ਜਿਹੜੀ ਰੋਟੀ ਤੁਰਦੀ ਆ ਸਾਡੀ।
ਹਾਂ, ਸਹੀ ਗੱਲ ਆ।
ਹੂੰ ਕੰਮ, ਹਾਂ ਕੰਮ ਕੋਈ ਵੀ ਮਾੜਾ ਨਹੀਂ ਹੈ ਨਾ।
ਜਿਹਨੇ ਇੱਥੇ ਦੇ ਕਰਤੇ
ਲੋਕ ਕਬਾੜ ਦਾ ਕੰਮ ਕਰਦੇ ਨੇ, ਮਾੜਾ ਥੋੜ੍ਹਾ ਆ ਬਾਈ ਉਹ।
ਮਾੜਾ ਥੋੜ੍ਹੀ ਹੈ।
ਟਰੱਕਾਂ ਦੇ ਟਰੱਕ ਪਾਈ ਪਏ ਨੇ ਲੋਕ ਕਬਾੜ ਦਾ ਕੰਮ ਕਰ ਕਰਕੇ।
ਹੂੰ
ਪਰ ਜਿਹਨੇ ਕਰਨਾ, ਜਿਹਨੇ ਯਾਰ ਉਹ ਤਾਂ ਚਾਹੇ ਹੁਣ ਆਪਾਂ ਚਾਹੇ ਰੇਲ ਗੱਡੀ ਪਾ ਲਓ, ਉਹ ਤਾਂ ਫਿਰ ਵੀ ਕੋਈ ਇਹਦਾ ਬਲੈਕ ਕਰਦਾ ਹੋਊ, ਰੇਲ ਗੱਡੀ ਨਹੀਂ ਪਤਾ ਬਲੈਕ 'ਚ ਜਾਂਦੀ ਹੋਵੇ।
ਹੂੰ ਸਹੀ ਗੱਲ ਆ, ਹੁੰਦੀਆਂ ਨੇ ਬਈ।
ਇਹ ਚੀਜ਼ਾਂ ਹੁੰਦੀਆਂ ਨੇ, ਲੋਕ ਤਾਂ ਕਹਿੰਦੇ ਹੁੰਦੇ ਨੇ, ਪਰ ਕੰਮ ਆਪਦਾ ਦੱਬ ਕੇ ਕਰੋ ਜਿਹੜਾ ਵੀ ਕਰਦੇ ਹੋ ਵਧੀਆ, ਪਰ ਨਸ਼ੇ ਪੱਤੇ ਤੋਂ ਰਹੋ ਦੂਰ ਮਿੱਤਰੋ।
ਠੀਕ ਹੈ। ਪ੍ਰਧਾਨ ਜੀ ਤਾਂ ਨਹੀਂ ਕੋਈ ਨਸ਼ਾ ਪੱਤਾ ਕਰਦੇ?
ਨਾ ਬਾਈ, ਆਪਣੇ ਤਾਂ ਘਰੇ ਵੀ ਨਹੀਂ ਵੜਦਾ ਨਾ, ਨਾ ਨਾ ਹੀ ਮਾਸ।
ਕੋਈ ਵੀ ਨਹੀਂ, ਨਾ ਹੀ ਮਾਸ ਖਾਂਦੇ ਨੇ।
ਆਹ ਬੰਦਾ ਖੜਾ ਆਪਣਾ ਯਾਰ ਬੈਲੀ, ਪਰ ਮੇਰਾ ਨਾਮ ਪੂਰਾ ਬਾਈ ਬੂਟਾ,
ਹੂੰ ਤੇ ਆਪਣਾ ਪੂਰਾ ਨਾਮ ਕੀ ਹੈਗਾ? ਬੂਟਾ ਸਿੰਘ ਜਾਂ ਖਾਨ?
ਬੂਟਾ ਖਾਨ।
ਬੂਟਾ ਖਾਨ, ਯਾਨੀ ਕਿ ਪ੍ਰਧਾਨ ਜੀ ਬੂਟਾ ਖਾਨ ਨੇਗੇ। ਇਹ ਪਹਿਲਾਂ ਵੀ ਆਪਾਂ ਨਾਮ ਦੱਸਿਆ ਕਦੇ ਕਿਸੇ ਇੰਟਰਵਿਊ 'ਚ ਜਾਂ ਅੱਜ ਇੱਥੇ ਦੱਸਿਆ?
ਨਾ ਪਹਿਲੀ ਹੀ ਦੱਸਿਆ।
ਪਹਿਲੀ ਦੱਸਿਆ। ਜਾਂ ਪ੍ਰਧਾਨ ਜੀ ਦਾ ਨਾਮ ਬੂਟਾ ਖਾਨ ਗਾ। ਅਸਲ ਦੇ ਵਿੱਚ ਅੱਜ ਬੰਤ ਪ੍ਰਧਾਨ ਜੀ ਕਾਲੀ ਦੁਨੀਆ ਵਾਲੇ। ਚੰਗਾ ਬਾਈ ਜੀ, ਹੈਂ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਓਕੇ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਅ, ਰਜੇਵਿਆਂ ਦੇ ਵਿੱਚੋਂ ਟਾਈਮ ਦਿੱਤਾ ਸਾਨੂੰ, ਬਹੁਤ ਧੰਨਵਾਦ ਵੀਰੇ, ਜਿਉਂਦਾ ਰਹੇ ਬਾਈ।
ਨਹੀਂ ਨਹੀਂ, ਕੋਈ ਚੱਕਰ। ਓਕੇ।